ਮੋੜ ਲਾ।
ਨਾ ਨਾ, ਕੋਈ ਗੱਲ ਹੀ ਨਹੀਂ। ਉੱਥੇ ਮੁੰਡਾ ਚੜਿਆ ਸੀ।
ਆਹ ਉੱਤੇ ਤੁਹਾਨੂੰ ਚੜ੍ਹ ਕੇ ਦਿਖਾਇਆ ਹਾਂ। ਮਾਰਕਣ ਵਾਲੀ ਇੱਕੋ ਜਿਹੇ ਪੈਰ ਨਹੀਂ ਮਿਲਦੇ ਜਾਂ ਵੱਧ ਘੱਟ ਚਿੱਟੇ ਚਿੱਟੇ ਪਿਓਰ ਮਾਂ ਹੈਗੀ ਆ।
ਚਾਰੇ ਪੈਰ ਬਰਾਬਰ ਚਿੱਟੇ ਆ ਜੀ।
ਅੱਛਾ, ਚੱਪੇ ਮਾਂ ਦੇ ਵਿੱਚ
ਧੌਣ ਦਾ ਕੁੰਡ ਕੁੰਡ ਬਾਹਲਾ ਚੰਗਾ ਜੀ। ਉਹ ਮਗਰ ਟੋਆ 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 ਅੰਦਰ ਕਰ ਲਾ
ਉਹ ਸਾਹਮਣੇ ਇੱਥੇ ਬੰਦ ਢਿੱਲੀ ਮਾੜੀ ਲੜ ਨੂੰ ਉਹ ਦੂਜੇ ਪੰਗੇ ਬਾਹਰ ਬੰਦੇ।
ਇਹਨੂੰ। ਰੇਤੇ ਤੇ ਰੇਤੇ ਤੇ ਰੇਤੇ ਬਾਹਰ ਬੰਦੇ ਪੰਗਿਆ ਓਏ। ਆ ਪੰਜ ਕਲਿਆਣ ਦੋ ਦੰਦ ਜੀ ਤੇ ਆ ਸਿਰਫ ਮੱਥੇ ਪਟੇ ਦੀ ਧੌਣ ਧੂਣ ਦਾ ਕੁੰਡ ਇਹਦਾ ਹੀ ਬਹੁਤ ਚੰਗਾ, ਸਿਰਫ ਮੱਥੇ ਪਟਾ। ਸਾਢੇ ਚਾਰ ਸਾਲ ਦੀ ਆ, ਚਾਰ ਦੰਦ ਇਹ ਆ। ਲక్ష్ਮੀ ਕਦਮ, ਮੱਥੇ ਫੁੱਲ, ਮੱਥੇ ਫੁੱਲ, ਮੂਹਰਲੇ ਦੋ ਪੈਰ ਚਿੱਟੇ।
ਜਿਹੜੀ ਪ੍ਰਕਾਸ਼ ਕੱਲ ਵੀਡੀਓ ਮੈਨੂੰ ਫੋਟੋ ਪਾਈਆਂ ਉਹ ਇੱਧਰ
ਉਹ ਸਿਰੇ ਵਾਲੀ ਘੋੜੀ ਉਹ ਗੱਭਣ ਹੈ ਦੋ ਮਹੀਨਿਆਂ ਦੀ ਜੀ, ਪੱਚੀ ਤਰੀਕ ਨੂੰ ਪੂਰੇ ਦੋ ਮਹੀਨਿਆਂ ਦੀ ਹੋ ਜਾਣੀ। ਹਾਂਜੀ, ਚੈੱਕ ਹੋਈ ਹੋਈ ਹੈ, ਦੁਬਾਰਾ ਚੈੱਕ ਕਰਵਾ ਕੇ ਦੇ ਦਾਂਗੇ। ਉਹ ਵੀ ਕਢਵਾ ਦਿੰਦੇ।
ਉਹ ਲਈ ਮੈਂ ਕਰਾਂ।
ਉਹ ਨੀਲੀ ਸਿਰੇ ਵਾਲੀ ਨੀਲੀ ਚੰਬੀ ਲੈ ਬਾਹਰ, ਸਿਰੇ ਵਾਲੀ ਘੋੜੀ ਨੀਲੀ ਚੰਬੀ ਗੱਭਣ ਹੈ ਜਿਹੜੀ
ਤੁਸੀਂ ਐਸੇ ਕਰੋ, ਇੱਕ ਦਿਨ ਪਹਿਲਾਂ ਆ ਜਾਓ। ਬਹੁਤ ਜਿਹੜੇ ਪਹਿਲੇ ਵਾਲੇ ਸ਼ੈੱਡ ਆ, ਉਹ ਤੁਹਾਰੇ ਯੂਪੀ ਵਾਲੋਂ ਕੇ ਲਈ ਹੋਤੀ ਹੈ। ਕੋਈ ਨਹੀਂ, ਮੈਂ
ਗੱਭਣ, ਚੈੱਕ ਪਾਸ ਹੈ ਜੀ ਦੋ ਮਹੀਨਿਆਂ ਦੀ।
ਠੀਕ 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 ਠੀਕ।
ਇਹਨੂੰ ਵੀ ਬਾਅਦ ਚ ਰੇਤੇ ਤੇ।